ਪਹਿਲਾਂ ਤਾਂ ਇਸ ਵੀਡੀਓ ਨੂੰ ਵੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਜੋ ਛਾਤਰ ਚੋਰ ਨੇ ਇਹ ਮਹਿਲਾ ਦਾ ਫੋਨ ਖੋ ਕੇ ਫਰਾਰ ਹੋ ਜਾਂਦੇ ਨੇ ਦੱਸਦੀ ਹੈ ਕਿ ਪੁਲਿਸ ਨੇ ਲੁਟੇਰਾ ਗਰੋ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਤੇ ਲੁੱਟ ਖੋਹ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਹੈ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਏਸੀਬ ਜਸਵਿੰਦਰ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਸ਼ਿਕਾਇਤਕਰਤਾ ਬਲਜੀਤ ਸਿੰਘ ਦੀ ਐਕਟਿਵਨ ਨੂੰ ਨੋਵਾ ਕਾਰ ਨਾਲ ਟੱਕਰ ਮਾਰ ਕੇ ਉਸ ਨੂੰ ਅਗਵਾ ਕਰਕੇ ਉਸ ਕੋਲੋਂ ਹਥਿਆਰਾਂ ਦੇ ਬਲ ਤੇ 70000 ਰੁਪਏ ਤੇ ਹੋਰ ਸਮਾਨ ਲੁੱਟਿਆ ਅਤੇ ਉਸ ਨੂੰ ਪਹਾੜੇ ਕੋਲ ਸੁਨਸਾਨ ਜਗਦੇ ਸੁੱਟ ਕੇ ਫਰਾਰ ਹੋ ਗਏ। ਦੂਜੀ ਘਟਨਾ ਦੇ ਵਿੱਚ ਇੱਕ ਮਹਿਲਾ ਤੋਂ ਫੌਨ ਕੋਰੇ ਸੀ ਸੋ ਦੱਸ ਦੇ ਕਿ ਵਕ ਵਕ ਮਾਮਲਿਆਂ ਦੇ ਵਿੱਚ ਇਹ ਜੋ ਛਾਤਰ ਚੋਰ ਨੇ ਇਨਵੋਲਵ ਦੱਸੇ ਜਾ ਰਹੇ ਨੇ ਅਤੇ ਪੁਲਿਸ ਤੇ ਵੱਲੋਂ ਟਰੇਸ ਕਰਕੇ ਇਹਨਾਂ ਨੂੰ ਫੜ ਲਿਆ ਗਿਆ ਆਓ ਸੁਣਦੇ ਹਾਂ ਪੁਲਿਸ ਦਾ ਕੀ ਹੈ ਕਹਿਣਾ ਸਿਟੀਗੋਮ ਨਿਊਜ਼ ਲਈ ਅਮਿਤ <th> ਪਰ ਦੀ ਰਿਪੋਰਟ ਡੇਟਡ 25 ਚਾਰ ਨੂੰ ਇੱਕ ਅਫੀਅਰ ਦਰਜ ਕਰਾਈ ਸੀ ਬਲਜੀਤ ਸਿੰਘ ਜਿਹੜਾ ਕਿ ਰੈਡੀਮੇਡ ਦੁਕਾਨ ਤੇ ਕੰਮ ਕਰਦਾ ਵੀ 24 ਤਰੀਕ ਸ਼ਾਮ ਨੂੰ 7-8 ਵਜੇ ਕਰੀਬ ਆਪਣੀ ਸਕੂਟਰ ਤੇ ਆ ਰਿਹਾ ਸੀ ਅੱਗੋਂ ਨੋਵਾ ਗੱਡੀ ਵਾਲੇ ਆਏ ਤੋਂ ਉਹਨਾਂ ਨੇ ਉਹ ਟੱਕਰ ਮਾਰੀ ਤੇ ਉਹਨੂੰ ਆਪਣੀ ਗੱਡੀ ਪਾ ਕੇ ਲੈ ਗਏ ਤੋਂ ਕੋਹਾੜਾ ਸਾਈਡ ਤੇ ਜਾ ਕੇ ਲੱਖੋ ਵਾਲ ਪਿੰਡ ਦੇ ਰਸਤੇ ਦੇ ਵਿੱਚ ਉਹਨੂੰ ਸੁੱਟਤਾ ਤੇ ਉਹਦਾ ਬੈਗ ਉੱਤੇ ਮੋਬਾਈਲ ਤੇ ਹੋਰ ਸਮਾਨ ਜਿਹੜਾ ਜ਼ਰੂਰੀ ਉਹ ਖੋ ਕਰ ਲਿਆ ਪਿਸਤੌਲ ਦੀ ਨੋਕ ਦੇ ਡਰਾ ਤੰਗਾ ਕੇ ਇਸ ਸਬੰਧੀ ਮੁਕਦਮਾ ਦਰਜ ਕਰਕੇ ਐਫ ਆਈ ਆ ਨੰਬਰ 89 ਆ ਪੇਨਸ਼ਨ ਨਾਸੀ ਵੀ ਦਰਜ ਕਰਦੇ ਤੋਂ ਇਹਦੀ ਤਕਰੀ ਸ ਐਸ ਐਚਓ ਸਾਹਿਬ ਨੇ ਅਮਲ ਕਰਾਈ ਦੀ ਸੀਪੀ ਸਾਹਿਬ ਦੀ ਗਾਈਡਲਾਈਨ ਤੇ ਦੋ ਐਡੀਐਸਪੀ ਫੋਰ ਸਾਹਿਬ ਦੇ ਨਿਰਦੇਸ਼ ਤੇ ਉਹਨਾਂ ਦੀ ਸੂਜ-ਬੂਜ ਹੇਠ ਜਿਹੜੇ ਟੈਕਨੀਕਲ ਤਰੀਕੇ ਨਾਲ ਇਹਨੂੰ ਜਿਆਦਾ ਟ੍ਰੇਸ ਕਰਨ ਦੀ ਕੋਸ਼ਿਸ਼ ਕੀਤੀ ਗਈ। ਤੋਂ ਇਹਦੇ ਵਿੱਚ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਅਥਾਈ ਤਰੀਕ ਨਾਲ। ਜੋ ਤਿੰਨੇ ਬੰਦੇ ਸੀਗੇ ਇਹਨਾਂ ਨਾਲ ਇੱਕ ਚੌਥਾ ਬੰਦਾ ਸੀ ਜਿਹਦਾ ਨਾਮ ਹੈਗਾ ਜੱਜ ਜੱਜ ਸਿੰਘ ਤੋ ਮੇਨ ਬੰਦਾ ਜਿਹੜਾ ਗੁਰਬਿੰਦਰ ਸਿੰਘ ਰੂਬੀ ਹੈਗਾ ਤੇ ਨਾਲ ਉਹਦਾ ਸਾਥੀ ਸੋਨੂ ਸਿੰਘ ਤੇ ਤੀਜਾ ਵੀਰਵਲ ਸਿੰਘ ਹੈ ਤੇ ਚੌਥਾ ਗੱਜ ਸਿੰਘ ਪੰਜਵਾਂ ਬੰਦਾ ਜਿਹੜਾ ਅਸੀਂ ਅੰਗ੍ਰੇਜ਼ਾਂ ਕਰਨਾ ਉਹਦਾ ਨਾਮ ਹੈਗਾ ਅਜੈ ਤੋ ਇਹ ਕੀ ਕਰਦੇ ਸੀਗੇ ਜਿੱਥੇ ਮਾਰਕੀਟ ਕੰਮ ਚੱਲਦਾ ਸੀ ਉਥੇ ਉਹ ਵਾਕੀ ਕਰਦੇ ਸੀ ਵਾਕੀ ਕਰਕੇ ਜਿਹੜਾ ਦੁਕਾਨਦਾਰ ਹੈਗਾ ਜੱਜ ਸਿੰਘ ਉਹਨੇ ਦੱਸਿਆ ਵੀ ਜਿਹੜਾ ਆ ਮਤਲਬ ਆ ਬੰਦਾ ਜਿਹੜਾ ਹੈਗਾ ਬਲਜੀਤ ਸਿੰਘ ਰੋਜ਼ ਹਨਾ ਬੈਗ ਭਰ ਕੇ ਲੈ ਕੇ ਜਾਂਦਾ ਕਾਫੀ ਲੱਖਾਂ ਰੁਪਏ ਦੇ ਤਦਾਦ ਦੇ ਪੈਸੇ ਹੁੰਦੇ ਨੇ ਤੋਂ ਇਹਨੇ ਦੂਜਿਆਂ ਨੂੰ ਦੱਸਿਆ ਜਿਹੜਾ ਮੇਨ ਦੋਸ਼ੀ ਗੁਰਵਿੰਦਰ ਸਿੰਘ ਹੈਗਾ ਉਹਦੇ ਖਿਲਾਫ ਪਿਲਮ ਦੋ ਤਿੰਨ ਪਰਚੇ ਦਰਜੇ ਲੁੱਟ ਕੋ ਦੇ ਤੋਂ ਇੱਕ ਬੰਦਾ ਇਹਨਾਂ ਦਾ ਜਿਹੜਾ ਸੀਗਾ ਬੀਰ ਬਲੁਰ ਬੰਟੀ ਇਹ ਰੈਕੀ ਕਰਦਾ ਆਇਆ ਮੋਟਰਸਾਈਕਲ ਦੇ ਪਿੱਛੇ ਤੇ ਜਦੋਂ ਉਹਨੇ ਲੋਕੇਸ਼ਨ ਦੱਸਦੀ ਵੀ ਨੇੜੇ ਪਹੁੰਚ ਗਿਆ ਆਪਣੇ ਘਰ ਨੂੰ ਮੋੜਨ ਲਗਾ ਜੀਟੀਵੀ ਨਗਰ ਨੂੰ ਉੱਥੇ ਇਹਨਾਂ ਨੇ ਟੱਕਰ ਮਾਰ ਕੇ ਚਾਬਾਹਨ ਅਨੋਵਾ ਦੇ ਵਿੱਚ ਤੋਂ ਉਹਨੂੰ ਚੱਕ ਕੇ ਲਿਆ ਸੋ ਜੋ ਸਪਰੀਮ 70000 ਰੁਪਏ ਦੀ ਕੋਹ ਕੀਤੀ ਆ ਜੋ ਬੰਦੇ ਅਰੈਸਟ ਕਰ ਲਏ ਨੇ ਅਨੋਵਾ ਦਾਤਰ ਤੇ ਪਿਸਤੌਲ ਇਹਨਾਂ ਦਾ ਬਰਾਮਦ ਹੋ ਗਿਆ ਇਹ ਨਸ਼ੇ ਦੇ ਆਦੀ ਤਾਂ ਇਹ ਨਸ਼ੇ ਕਰਨ ਦੇ ਆਦੀ ਆ ਜੀ ਪਹਿਲਾਂ ਵੀ ਕੋਈ ਵਾਰ ਦੱਤਾ ਇਹਨਾਂ ਦੇ ਪਹਿਲਾਂ ਦੋ ਤਿੰਨ ਮਕਮਲ ਦਰਜ ਹਨ ਲੁੱਟ ਘੋੜ ਦੇ ਕਹਿੰਦੇ ਕਿ ਤੋੜ ਰਹਿਣ ਵਾਲੇ ਇਹ ਹੈਗੇ ਆ ਕਤਵੇਵਾਲ ਗੁਜਰਾ ਤੇ ਲੋਡੂਆ ਤਿੰਨ ਜਿਹੜੇ ਮੇਨ ਬੰਦੇ ਹੈਗੇ ਆ ਤੇ ਚੌਥਾ ਵੀ ਕਤਵੇਵਾਲ ਦਾ ਜਿਹੜਾ ਪੰਜਵਾਂ ਹੈਗਾ ਉਹਦੇ ਬਾਰੇ ਅਜੇ ਪਤਾ ਕਰਨਾ ਉਹਦਾ ਨਾਂ ਹੀ ਪਤਾ ਲੱਗਾ ਵੀ ਅਜੇ ਉਰਫ ਕਰਨ ਹਾਂ ਅਜੇ ਤੇ ਇਹਦੇ ਕੋਲੇ ਇੱਕ ਪਿਸਤੌਲ ਬਰਾਦੋ ਜਿਹੜਾ ਨਕਲੀਆ ਲੇਕਿਨ ਅਸਲੀ ਆਪਨ ਵੀ ਹੋਣ ਦੀ ਉਮੀਦ ਹੈਗੀ ਜੋ ਰਮਾਨ ਲੈ ਕੇ ਇਹਨਾਂ ਤੋਂ ਬਰਾਬਰ ਕੀਤਾ ਜਾਊਗਾ ਸਰ ਇਹਨਾਂ ਦੀ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਕਰੀਬ 25-26, 25-26 ਸਾਲ ਹੈ।